ਤੇ ਅੱਜ ਆਪਾਂ ਗੱਲ ਕਰਨੀ ਆ ਇਸ ਦੁਸ਼ਟ ਇਨਸਾਨ ਬਾਰੇ। ਦੁਸ਼ਟ ਇਹਨੂੰ ਮੈਂ ਸਿਰਫ ਐਵੇਂ ਨਹੀਂ ਕਹਿੰਦਾ ਪਿਆ ਵੀ ਇਹ ਦੁਸ਼ਟ ਆ, ਇਹਦੇ ਕਹਿਣ ਦੇ ਪਿੱਛੇ ਇੱਕ ਕਾਰਨ ਆ ਬਹੁਤ ਵੱਡੇ। ਉਹ ਕਾਰਨ ਹੀ ਮੈਂ ਤੁਹਾਡੇ ਨਾਲ ਅੱਜ ਜਿਹੜੇ ਆ ਉਹ ਸਾਂਝੇ ਕਰਨੇ ਆ, ਕਿਉਂਕਿ ਭੇਖ ਦਿਖਾ ਕੇ ਲੋਕਾਂ ਨੂੰ ਵੱਸ 'ਚ ਕੀਤਾ ਹੋਇਆ ਇਸ ਬੰਦੇ ਨੇ, ਤੇ ਇਹਦਾ ਉਹ ਜਿਹੜਾ ਭਰਮ ਆ ਨਾ ਲੋਕਾਂ ਦਾ, ਉਹ ਤੋੜਨਾ। ਇਹ ਬੰਦਾ ਚੋਰਾਂ ਵਾਲੀ, ਇਹਦਾ ਜਿਹੜਾ ਕਿਰਦਾਰ ਆ ਉਹ ਇੰਨਾ ਕੁ ਨੀਚ, ਕਪਟੀ, ਸ਼ਰਾਬੀ, ਸਮੈਕੀਆ ਤੇ ਚਿੱਟੇ ਦਾ ਮਰੀਜ਼, ਇਹ ਉਹ ਬੰਦਾ, ਇਹ ਇਹ ਨਸ਼ੇੜੀ ਬੰਦਾ, ਤੇ ਇਹਨੂੰ ਅੜਾਟ ਪਾਉਣ ਨੂੰ ਸੱਦ ਲੈਂਦੇ ਆ। ਇਹ ਚੜ੍ਹ ਕੇ ਜਿਵੇਂ ਝੋਟਾ ਨਹੀਂ ਰਿੰਗਦਾ ਹੁੰਦਾ, ਇਹ ਉਵੇਂ ਤੂੰ ਸੰਘ ਪਾੜਦਾ, ਤੂੰ ਹੈ ਬਾਗਾ ਅੱਡਿਆ ਹੁੰਦਾ। ਚੋਰਾਂ ਵਾਲੀ ਪਹਿਲੀ ਗੱਲ ਤੇ ਤੂੰ ਐਂ ਦੱਸ ਦੇ ਵੀ ਤੇਰਾ ਇੰਗਲੈਂਡ ਦੇ ਵਿੱਚ ਤਲਾਕ ਦਾ ਕਾਰਨ ਕੀ ਸੀ? ਤੇਰੀ ਨਿੱਜੀ ਜ਼ਿੰਦਗੀ ਤੇ ਮੈਂ ਜਾਣਾ ਨਹੀਂ ਸੀ ਚਾਹੁੰਦਾ, ਪਰ ਤੂੰ ਗੱਲ ਕੀਤੀ ਆ ਗੁਰਦੁਆਰੇ ਦੇ ਵਿੱਚ ਖੜ ਕੇ, ਠੀਕ ਹੈ ਨਾ? ਤੈਨੂੰ ਹੁਣ ਉਸੇ ਗੱਲ ਦਾ ਜਵਾਬ ਦੇਣਾ। ਤੂੰ ਗੁਰਦੁਆਰੇ ਦੇ ਵਿੱਚ ਖੜ ਕੇ ਜਿਹੜੀ ਉੱਥੇ ਬਕਵਾਸ ਮਾਰੀ ਹੈ ਨਾ, ਹੁਣ ਇਹਦਾ ਜਵਾਬ ਦੇ ਕੇ ਜਾਈਂ। ਚੋਰਾਂ ਵਾਲੀ ਪਹਿਲੀ ਗੱਲ ਤਾਂ ਐਂ ਦੱਸ ਦੇ ਵੀ ਤਿੰਨ ਦਸੰਬਰ ਤੇ ਉੱਨੀ ਸੌ ਪਚਾਨਵੇਂ ਨੂੰ ਭਾਈ ਕੇਵਲ ਸਿੰਘ ਪਾਸਲ ਦੀ ਬੇਟੀ ਬੀਬੀ ਨਰਿੰਦਰ ਕੌਰ ਨਾਲ ਤੇਰਾ ਵਿਆਹ ਹੋਇਆ ਸੀ ਆਨੰਦ ਕਾਰਜ ਸਮੈਥਵਿਕ ਗੁਰਦੁਆਰੇ ਬਰਮਿੰਘਮ ਦੇ ਵਿੱਚ। ਉਹ ਆਨੰਦ ਕਾਰਜ ਤੋਂ ਤੂੰ ਭਗੌੜਾ ਕਿਉਂ ਹੋਇਆ ਸੀ, ਪਹਿਲਾਂ ਤਾਂ ਇਹ ਦੱਸ। ਤੇ ਜੇ ਤੂੰ ਨਾ ਦੱਸੇ ਤੇ ਚੱਲ ਮੈਂ ਦੱਸ ਦਿੰਦਾ ਕਹਾਣੀ ਕੀ ਸੀ। ਕਹਾਣੀ ਇਹ ਸੀ ਸੰਗਤ ਜੀ ਵੀ ਇਸ ਬੰਦੇ ਨੂੰ ਖੇਹ ਖਾਣ ਦੀ ਆਦਤ ਆ ਸ਼ੁਰੂ ਤੋਂ। ਇਹ ਮਤਲਬ ਕਿ ਖੇਹ ਖਾਣ ਦੀ ਇਹਦੀ ਆਦਤ ਨੇ ਇਹਦਾ ਉਹ ਵਾਲਾ ਘਰ ਪੱਟਿਆ। ਇਹ ਇੰਗਲੈਂਡ ਦੇ ਵਿੱਚ ਵਿਆਹਿਆ ਹੋਇਆ ਸੀ ਤੇ ਇਹਦੇ ਤਿੰਨ ਬੱਚੇ ਸਨ ਉੱਥੇ, ਇੱਕ ਵੱਡੀ ਬੇਟੀ, ਇੱਕ ਬੇਟਾ ਤੇ ਇੱਕ ਫੇਰ ਛੋਟੀ ਬੇਟੀ। ਇਸ ਬੰਦੇ ਨੇ ਖੇਹ ਖਾਣ ਦੀ ਗੰਦੀ ਆਦਤ ਨੇ ਇਹਨੇ ਆਪਦਾ ਉਹ ਘਰ ਪੱਟ ਲਿਆ, ਹੱਸਦਾ ਵਸਦਾ ਘਰ ਪੱਟਿਆ। ਚਲੋ ਉਹ ਬੀਬੀ ਨਰਿੰਦਰ ਕੌਰ ਨੂੰ ਇਹਨੇ ਧੋਖੇ ਨਾਲ ਤਲਾਕ ਦਿੱਤਾ। ਉਹਨੂੰ ਕਿਹਾ ਵੀ ਅਖੇ ਵੀ ਮੈਂ ਨਾ ਆਪਣੀ ਰਿਸ਼ਤੇਦਾਰ ਕੁੜੀ ਸੱਦਣੀ ਆ ਤੇ ਆਹ ਕਾਗਜ਼ੀ ਕਾਰਵਾਈ ਜੀ ਕਰਨੀ ਆ ਤੇ ਤੁਸੀਂ ਇਹ ਤੇ ਸਾਈਨ ਕਰ ਦਿਓ। ਤੇ ਉਹ ਵਿਚਾਰੀ ਬੀਬੀ ਭੋਲੀ, ਉਹਨੇ ਆਪਣੇ ਪਤੀ ਤੇ ਯਕੀਨ ਕਰ ਲਿਆ, ਉਹਨੇ ਸਾਈਨ ਮਾਰਤੇ ਤੇ ਉਹ ਅਸਲ ਦੇ ਵਿੱਚ ਕਾਗਜ਼ ਸਨ ਤਲਾਕ ਦੇ। ਬੀਬੀ ਨਰਿੰਦਰ ਕੌਰ ਨੇ ਸਾਈਨ ਕੀਤੇ ਤੇ ਇਹ ਬੰਦਾ ਤਲਾਕ ਵਾਲੇ ਕਾਗਜ਼ ਲੈ ਕੇ ਇਹ ਆ ਗਿਆ ਪੰਜਾਬ। ਪੰਜਾਬ ਆ ਕੇ ਜਿਹੜੀ ਬੀਬੀ ਨਾਲ ਇੱਥੇ ਖੇਹ ਖਾਂਦਾ ਸੀ, ਇਹਨੂੰ ਅਸਲ ਦੇ ਵਿੱਚ ਉਹਦੇ ਨਾਲ ਵਿਆਹ ਕਰਾਉਣਾ ਪਿਆ। ਉਹ ਕਾਰਨ ਵੀ ਮੈਂ ਤੁਹਾਨੂੰ ਦੱਸ ਦਿਆਂਗਾ, ਪਰ ਉਹ ਕਾਰਨ ਕੁਝ ਇਹੋ ਜਿਹੇ ਗੰਦੇ ਤੇ ਰੂਹ ਕੰਬਾਊ ਨੇ ਵੀ ਮੈਂ ਉਹ ਚੀਜ਼ਾਂ ਵੀਡੀਓ ਦੇ ਵਿੱਚ ਨਹੀਂ ਦੱਸ ਸਕਦਾ। ਅਸਲ ਦੇ ਵਿੱਚ ਇਸ ਬੰਦੇ ਦਾ ਕਿਰਦਾਰ ਇੰਨਾ ਹੌਲਾ ਤੁਸੀਂ ਆਪ ਦੇਖ ਸਕਦੇ ਹੋ। ਇੱਕ ਆ ਇਹਦੀ ਫੋਟੋ ਵੇਖੋ, ਉਹਨੇ ਨਹੀਂ ਨਹੀਂ ਆਹ ਵਾਲੀ ਫੋਟੋ ਦੇਖੋ। ਇਹ ਬੰਦਾ ਹੈ ਨਾ, ਵੀ ਆਪਾਂ ਗੱਲ ਕਹੀਏ ਵੀ ਵਿਆਹਿਆ ਹੋਇਆ ਇੱਕ ਇਨਸਾਨ ਕਿਸੇ ਗੈਰ ਔਰਤ ਦੇ ਨਾਲ ਹੈ ਨਾ ਸੰਬੰਧ ਰੱਖਦਾ ਤੇ ਫਿਰ ਉਸ ਤੋਂ ਬਾਅਦ ਆਪਦੀ ਔਰਤ ਜਿਹੜੀ ਆ ਵਿਆਹੀ ਹੋਈ ਆ, ਜਿਹਦੇ ਨਾਲ ਆਨੰਦ ਕਾਰਜ ਹੋਇਆ, ਉਹਨੂੰ ਧੋਖੇ ਨਾਲ ਤਲਾਕ ਦੇ ਕੇ ਪੰਜਾਬ 'ਚ ਵਿਆਹ ਕਰਾਉਂਦਾ। ਇਸ ਚਵਲ ਇਨਸਾਨ ਦੀਆਂ ਕਰਤੂਤਾਂ ਜੇ ਤੁਹਾਨੂੰ ਦੱਸਾਂ ਤੇ ਇਹ ਇੱਕ ਐਡਾ ਕੁ ਝੂਠਾ ਤੇ ਮੱਕਾਰ ਇਨਸਾਨ ਆ। ਇਹ ਭਾਈ ਗੁਰਮੇਲ ਸਿੰਘ ਦੇ ਨਾਮ ਨੂੰ ਵੀ ਇਹਨੇ ਲਾਜ ਲਾਈ। ਉਹ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਂਦੇ ਹਨ, ਸਾਬਕਾ ਗ੍ਰੰਥੀ ਨੇ, ਗੁਰੂ ਨਾਨਕ ਗੁਰਦੁਆਰਾ ਸਮੈਥਵਿਕ ਬਰਮਿੰਘਮ। ਉਹਨਾਂ ਦੇ ਮੂੰਹ ਨੂੰ ਹੀ ਇਹਦਾ ਜਿਹੜਾ ਵਿਆਹ ਆ ਬੀਬੀ ਨਰਿੰਦਰ ਕੌਰ ਜੀ ਨਾਲ ਹੋਇਆ ਸੀਗਾ। ਪਰ ਇਹਨੇ ਜਿਹੜੀਆਂ ਉੱਥੇ ਚਵਲਾਂ ਮਾਰੀਆਂ, ਜੋ ਉੱਥੇ ਕਮਲ ਘੋਟਿਆ ਹੈ ਨਾ, ਆਪਦਾ ਹੱਸਦਾ ਵਸਦਾ ਘਰ ਉਜਾੜਿਆ, ਸਿਰਫ ਕਿਉਂ? ਕਿਉਂਕਿ ਇਹਨੂੰ ਖੇਹ ਖਾਣ ਦੀ ਗੰਦੀ ਆਦਤ। ਇਹਨੇ ਉਹੀ ਆਦਤ ਅੱਗੇ ਵੀ ਚਾਲੂ ਰੱਖੀ। ਹੁਣ ਕਿਹੜਾ ਇਹ ਹਟ ਗਿਆ, ਹੁਣ ਵੀ ਇਹ ਚੰਡੀਗੜ੍ਹ ਹੋਟਲਾਂ ਦੇ ਵਿੱਚ ਤੁਹਾਨੂੰ ਲੱਭ ਜਾਊਗਾ। ਇਹ ਚੰਡੀਗੜ੍ਹ ਹੋਟਲਾਂ 'ਚ ਜਾਂਦਾ, ਉੱਥੇ ਵੀ ਇਹ ਖੇਹ ਖਾਂਦਾ ਫਿਰਦਾ। ਇਹ ਪਿੱਛੇ ਜੇ ਇੱਕ ਜਥੇਦਾਰ ਦਾ ਬੰਦਾ, ਬਹੁਤ ਹੀ ਲਾਡਲਾ ਬੰਦਾ ਇੱਕ ਜਥੇਦਾਰ ਦਾ, ਜਥੇਦਾਰ ਹੈਗੇ ਇੱਕ ਬਹੁਤ ਭਾਰੀ ਸਾਰੇ ਜਥੇਦਾਰ ਨੇ, ਘੋੜੇ 'ਤੇ ਵੀ ਨਹੀਂ ਚੜ੍ਹ ਹੁੰਦਾ ਉਹਨਾਂ ਤੋਂ। ਤੇ ਉਹਨਾਂ ਦਾ ਇੱਕ ਬਹੁਤ ਹੀ ਲਾਡਲਾ ਜਿਹਾ ਪੱਪੀ ਰੱਖਿਆ ਹੋਇਆ ਉਹਨਾਂ ਨੇ, ਟੋਮੀ। ਉਹਦਾ ਇਹ ਨਾਲ ਇਹ ਚੰਡੀਗੜ੍ਹ ਇੱਕ ਹੋਟਲ ਦੇ ਵਿੱਚ ਦਾਰੂ ਪੀਤੀ ਹੋਈ ਤੇ ਚਿੱਟਾ ਵੀ ਲਾਇਆ ਹੋਇਆ ਤੇ ਨਸ਼ੇ ਦੀ ਹਾਲਤ 'ਚ ਇਹਨਾਂ ਨੇ ਸੱਦ ਲਈ ਉੱਥੇ ਜਨਾਨੀ ਖੇਹਬਾਜੀ ਕਰਨ ਨੂੰ, ਖੇਹ ਖਾਣ ਨੂੰ ਉੱਥੇ ਔਰਤ ਸੱਦ ਲਈ। ਮੁੜ ਕੇ ਜਦੋਂ ਸਾਰਾ ਕੁਝ ਕਰ ਕਰਾ ਕੇ ਪੈਸਿਆਂ ਤੋਂ ਪੈ ਗਿਆ ਰੌਲਾ। ਪੈਸਿਆਂ ਤੋਂ ਜਦੋਂ ਰੌਲਾ ਪੈ ਗਿਆ ਤੇ ਉਹ ਪੈਸੇ ਇਹਨਾਂ ਨੇ ਦਿੱਤੇ ਨਾ, ਤੇ ਬੀਬੀ ਨੇ ਸੱਦ ਲਈ ਪੁਲਿਸ। ਬੀਬੀ ਨੇ ਪੁਲਿਸ ਸੱਦ ਲਈ ਤੇ ਪੁਲਿਸ ਦੇ ਕੋਲ ਜਦੋਂ ਫੜਿਆ ਗਿਆ ਤੇ ਇਹ ਬੰਦਾ ਉੱਥੇ ਕਹਿੰਦਾ ਆਖੇ ਜੀ ਮੈਂ ਤੇ ਸ਼ੂਗਰ ਦਾ ਮਰੀਜ਼ ਆ, ਮੈਨੂੰ ਛੱਡ ਦਿਓ। ਮਿੰਨਤਾਂ ਤਰਲੇ ਕੱਢ ਕੱਢ ਤੂੰ ਮੋਰਾਂਵਾਲੀ ਉੱਥੋਂ ਛੁੱਟ ਕੇ ਆਇਆ ਹੈ, ਤੂੰ ਗੱਲਾਂ ਕਰਦਾ ਦਲੇਰੀ ਦੀਆਂ, ਦਲੇਰੀ ਕਾਹਦੀ? ਤੂੰ ਆਪ ਦੱਸ ਦੇ, ਤੂੰ ਸਟੇਜ ਤੋਂ ਬਾਹਰ ਨਿਕਲ ਕੇ ਅੱਜ ਤੱਕ ਕੀ ਕੀਤਾ? ਕਿਸੇ ਦਾ ਨਸ਼ਾ ਛਡਾਇਆ? ਤੂੰ ਆਪ ਨਸ਼ਾ ਛੱਡਿਆ ਹੀ ਅੱਜ ਤੱਕ? ਤੂੰ ਆਪ ਨਸ਼ਾ ਛੱਡ ਦੇ, ਤੈਨੂੰ ਅੰਮ੍ਰਿਤਪਾਲ ਤੇ ਆਪੇ ਜ਼ਹਿਰ ਵਰਗਾ ਲੱਗਣਾ, ਕਿਉਂਕਿ ਉਹ ਨਸ਼ਾ ਬੰਦ ਕਰਨ ਦੀ ਗੱਲ ਕਰਦਾ, ਤੇਰਾ ਤੇ ਘਰ ਪੱਟਿਆ ਜਾਊਗਾ। ਤੂੰ ਚਿੱਟਾ ਵੇਚਦਾ ਵੀ ਏ, ਠੀਕ ਹੈ ਨਾ, ਤੂੰ ਚਿੱਟਾ ਵੇਚਦਾ ਵੀ ਏ, ਤੂੰ ਚਿੱਟਾ ਪੀਂਦਾ ਵੀ ਏ, ਤੈਨੂੰ ਤੇ ਨਸ਼ੇ ਦਾ ਵਿਰੋਧੀ ਆਪੇ ਜ਼ਹਿਰ ਲੱਗਣਾ। ਅੰਮ੍ਰਿਤਪਾਲ ਦਾ ਵਿਰੋਧ ਕਰਨ ਦੇ ਪਿੱਛੇ ਇੱਕ ਕਾਰਨ ਹੋ ਰਿਹਾ। ਬਾਦਲ ਦੀ ਘਰ ਵਾਲੀ ਸੀ ਸੁਰਿੰਦਰ, ਸੁਰਿੰਦਰ ਬਾਦਲ, ਉਸ ਜਨਾਨੀ ਦਾ ਚਮਚਾ ਸੀ ਇਹ। ਗੁਰਬਚਨੇ ਜਥੇਦਾਰ ਦਾ ਵੀ ਚਮਚਾ, ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ, ਜਿਹਨੇ ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀ, ਇਹ ਉਹਦਾ ਲਾਡਲਾ ਪੋਤਾ ਇਹ। ਤੇ ਇਹਨੇ ਕੀ ਕੀਤਾ, ਇਹਨੇ ਉਹ ਜਥੇਦਾਰ ਨਾਲ ਯਾਰੀ ਪਗਾਈ। ਉਹ ਜਥੇਦਾਰ ਦੇ ਕੋਲੇ ਦੋ ਹਜ਼ਾਰ ਬਾਰਾਂ ਦੇ ਵਿੱਚ ਪਹੁੰਚ ਵੀ ਕੀਤੀ ਸੀ ਵੀ ਇਸ ਬੰਦੇ ਤੇ ਕਾਰਵਾਈ ਕਰੋ, ਖਾਲਸਾ ਮੈਗਜ਼ੀਨ ਵਾਲਿਆਂ ਨੇ। ਮੇਰੀ ਉਹਨਾਂ ਨਾਲ ਵੀ ਗੱਲਬਾਤ ਹੋਈ ਆ ਤੇ ਇਹ ਬੰਦਾ ਉੱਥੋਂ ਵੀ ਭਗੌੜਾ ਹੋਇਆ। ਜਥੇਦਾਰ ਨੇ ਮੁੜ ਕੇ ਜਿਹੜੀ ਗੱਲ ਆ ਉਹ ਆਈ ਗਈ ਕਰਤੀ, ਕਿਉਂਕਿ ਲਾਡਲੇ ਪੁੱਤ ਤੇ ਕਾਰਵਾਈ ਕਿਵੇਂ ਕਰ ਸਕਦਾ ਕੋਈ। ਉਹ ਚੱਕਰ ਉਦੋਂ ਬਾਅਦ ਕੀ ਬਣਦਾ ਵੀ ਇਹਨੇ ਇੱਕ ਵਾਰ ਇਹਨੇ ਚਵਲ ਮਾਰੀ, ਇਹ ਅੱਜ ਮੁੱਕਰੇ, ਇਹਨੂੰ ਵੀਡੀਓ ਵੀ ਵਿਖਾਵਾਂਗੇ।
ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਭਾਈ ਬਾਜ ਸਿੰਘ ਤੇ ਭਾਈ ਫਤਿਹ ਸਿੰਘ ਸ਼ਹੀਦ ਹੋਏ ਸਨ। ਇਸ ਬੰਦੇ ਨੇ ਸਟੇਜ ਤੋਂ ਖੜ ਕੇ ਚਵਲ ਮਾਰੀ ਸੀ ਅਖੇ ਭਾਈ ਫਤਿਹ ਸਿੰਘ ਦੀ ਗਿਆਰ੍ਹਵੀਂ ਪੀੜ੍ਹੀ ਚੋਂ ਬੀਬੀ ਸੁਰਿੰਦਰ ਕੌਰ ਹੈ, ਬਾਦਲ ਦੀ ਘਰ ਵਾਲੀ। ਉਹ ਦੁਸ਼ਟਾ ਕਪਟੀ ਇਨਸਾਨਾਂ, ਪਾਲਸ਼ ਮਾਰਨ ਦੇ ਚੱਕਰ 'ਚ ਇਹ ਵੀ ਭੁੱਲ ਜਾਣਾ ਤੂੰ ਵੀ ਕੀ ਕੁਫਰ ਤੋਲਣ ਲੱਗਿਆ। ਪਾਲਸ਼ੀਆ, ਤੂੰ ਇਹ ਗੱਲ ਕੀਤੀ ਆ ਗੁਰਦੁਆਰੇ ਖੜ ਕੇ ਵੀ ਅਖੇ ਬਾਬਾ ਅਟੱਲ ਜਿਹੜੇ ਸਾਡੇ ਸ਼ਹੀਦ ਸਿੰਘ ਆ ਉਹਨਾਂ ਨੂੰ ਘੱਲ। ਮੈਂ ਤੈਨੂੰ ਇੱਕ ਦਾਅਵੇ ਨਾਲ ਗੱਲ ਕਹਿਣਾ ਚੋਰਾਂ ਵਾਲੀ, ਜੇ ਸ਼ਹੀਦ ਸਿੰਘ ਅੱਜ ਮੁੜ ਆਉਣ ਨਾ, ਸਭ ਤੋਂ ਪਹਿਲਾਂ ਗੋਲੀ ਤੇਰੇ ਮਾਰਨਗੇ, ਸਭ ਤੋਂ ਪਹਿਲਾਂ ਤੇਰੇ ਖੋਪੜ 'ਚ ਸੁਰਾਖ ਕਰਨਾ ਉਹਨਾਂ ਨੇ। ਤੂੰ ਉਹ ਬੰਦਾ ਜਿਨ੍ਹਾਂ ਨੂੰ ਸੰਤ ਜਿਹੜੇ ਆ ਨਾ ਉਹ ਫੋਟੋਆਂ 'ਚ ਹੀ ਚੰਗੇ ਲੱਗਦੇ ਆ, ਜੇ ਕਿਤੇ ਉਹ ਅਸਲ 'ਚ ਆ ਗਏ ਉਹਨਾਂ ਨੂੰ ਤੈਨੂੰ ਤਾਂ ਪਤਾ, ਤੈਨੂੰ ਪਾਉਣਾ ਉਹਨਾਂ ਮਿਰਚਾਂ ਵਾਲੀ ਬੋਰੀ 'ਚ। ਤੇਰੀ ਕਰਤੂਤ ਹੀ ਇਹੋ ਜਿਹੀ, ਐਡਾ ਨੀਚ ਗੰਦਾ ਇਨਸਾਨ ਆ ਤੂੰ। ਤੂੰ ਗੱਲ ਕਰਦਾ ਸੀ ਉੱਥੇ ਕਿਰਦਾਰਾਂ ਦੀ, ਤੇਰਾ ਆਪ ਦਾ ਕਿਰਦਾਰ ਕੀ ਆ ਭਲਾ? ਜੇਲ੍ਹ ਦੇ ਵਿੱਚ ਤੇਰੀ ਡਿਊਟੀ ਲੱਗ ਗਈ ਵੀ ਤੂੰ ਸਿੱਖ ਸੰਗਤ ਜਿਹੜੀ ਆ, ਸਿੱਖ ਬੱਚੇ ਨੇ ਹਨਾ ਜੇਲ੍ਹ ਦੇ ਵਿੱਚ, ਜਿਹੜੇ ਸਿੱਖ ਪਰਿਵਾਰਾਂ ਚੋਂ ਨੇ, ਉਹਨਾਂ ਨੂੰ ਆਖੇ ਧਰਮ ਦਾ ਗਿਆਨ ਦੇਣਾ। ਇਸ ਬੰਦੇ ਦੀ ਉੱਥੇ ਡਿਊਟੀ ਲੱਗ ਗਈ, ਇਹ ਨਸ਼ੇ ਦਾ ਵੇਚਣ ਲੱਗ ਗਿਆ ਜੀ ਜੇਲ੍ਹ 'ਚ ਜਾ ਕੇ। ਇੰਗਲੈਂਡ ਦੀ ਜੇਲ੍ਹ ਦੀ ਗੱਲ ਆ ਇਹ, ਇੰਗਲੈਂਡ ਦੀ ਜੇਲ੍ਹ 'ਚੋਂ ਵੀ ਭਜਾਇਆ ਹੋਇਆ ਹੈ ਬੰਦਾ। ਇਹਦੀ ਉੱਥੇ ਵੀ ਇਹਨੇ ਦਾੜੀ ਪਟਾਈ, ਤੁਸੀਂ ਹਿਸਾਬ ਲਓ, ਇਹਨੇ ਦਾੜੀ 'ਚ ਫੁੱਲ ਪਾਏ ਉੱਥੇ, ਇਹਨੇ ਸਿੱਖਾਂ ਦਾ ਬਹੁਤ ਨਾਮ ਰੌਸ਼ਨ ਕੀਤਾ ਇਹਨੇ ਇੰਗਲੈਂਡ 'ਚ, ਐਵੇਂ ਨਹੀਂ ਇੱਥੇ ਭੱਜ ਕੇ ਆਇਆ ਇਹ। ਜਿਹੜੇ ਬੰਦੇ ਜਾਣਦੇ ਆ ਨਾ ਇਸ ਬੰਦੇ ਨੂੰ, ਉਹਦੇ ਮੂੰਹ ਨਹੀਂ ਲਾਉਂਦੇ ਇਹਨੂੰ। ਅੱਛਾ ਚੋਰਾਂ ਵਾਲੀ ਇੱਕ ਗੱਲ ਦੱਸ ਹਾਂ ਭਲਾ, ਸਪੇਨ ਦੇ ਵਿੱਚ ਕੀ ਹੋਇਆ ਸੀ? ਇੱਕ ਬੈਟਲੋਨਾ ਨਾਮ ਦਾ ਸ਼ਹਿਰ ਆ ਸਪੇਨ 'ਚ, ਉੱਥੇ ਗੁਰਦੁਆਰਾ ਸਾਹਿਬ 'ਚ ਉੱਥੇ ਕੁਝ ਹੋਇਆ ਸੀ, ਤੂੰ ਜੇ ਨਾ ਦੱਸੇ। ਉੱਥੇ ਤੈਨੂੰ ਘੇਰਿਆ ਹੀ ਹੈ ਨਾ ਕਿਸੇ ਨੇ, ਕੋਈ ਸਵਾਲ ਜਵਾਬ ਹੋਏ ਸੀ ਤੇ ਮੁੜ ਕੇ ਆਪਾਂ ਭੱਜੇ ਹਾਂ ਅੱਡੀਆਂ ਨੂੰ ਥੁੱਕ ਲਾ ਕੇ, ਕਿਉਂਕਿ ਜਵਾਬ ਨਹੀਂ ਆਇਆ ਤੇ ਸੰਗਤ ਜਿਹੜੀ ਆ ਉਹ ਫਿਰ ਛਿੱਤਰਪੋਲੇ ਤੇ ਉਤਰ ਆਈ ਸੀ। ਤਰੀਕ ਸੀ ਸਤਾਰਾਂ ਜੁਲਾਈ, ਸਤਾਰਾਂ ਜੁਲਾਈ ਨੂੰ ਭੱਜਿਆ ਇਹ ਬੰਦਾ ਉੱਥੋਂ। ਇਹਨੂੰ ਕਦੇ ਵੀ ਪੁੱਛ ਲਿਆ ਚੋਰਾਂ ਵਾਲੀ ਵੀ ਸਤਾਰਾਂ ਜੁਲਾਈ ਨੂੰ ਬਡਲੋਨਾ ਦੇ ਵਿੱਚ ਗੁਰਦੁਆਰੇ 'ਚ ਕੀ ਹੋਇਆ ਸੀ ਭਲਾ। ਇਹਨੂੰ ਉੱਥੇ ਇਹਨੂੰ ਸਵਾਲ ਕੀਤੇ ਹਨ ਸੰਗਤ ਨੇ, ਤੇ ਕਿਉਂਕਿ ਉੱਥੇ ਅੜਾਟ ਪਾਉਂਦਾ ਸੀ ਇਹ, ਸੰਘ ਪਾੜਦਾ ਸੀ ਬਾਗਾ ਆਪਦਾ, ਤੇ ਉਹ ਕਹਿੰਦੇ ਹਨ ਸੰਘ ਤੇਰਾ ਫੇਰ ਪੜਵਾਵਾਂਗੇ, ਤੈਨੂੰ ਪੈਸੇ ਵੀ ਦਿਆਂਗੇ, ਪਹਿਲਾਂ ਵਿਚਾਰ ਕਰ ਸਾਡੇ ਨਾਲ। ਇਹ ਬੰਦਾ ਭੱਜਿਆ ਉੱਥੋਂ ਅੱਡੀਆਂ ਨੂੰ ਥੁੱਕ ਲਾ ਕੇ, ਕਿਉਂਕਿ ਉਹਨਾਂ ਨੇ ਫਿਰ ਸਵਾਲ ਕਰ ਲਏ ਹਨ ਤੇ ਇਹ ਫਸ ਗਿਆ ਸੀ ਉੱਥੇ। ਭਾਈ ਕੇਵਲ ਸਿੰਘ ਪਾਸਲ ਦੀ ਜਿਹੜੀ ਬੇਟੀ ਦੇ ਤੂੰ ਜ਼ਿੰਦਗੀ ਖਰਾਬ ਕੀਤੀ ਹੈ ਨਾ, ਜਿਹੜੀ ਉਹਨਾਂ ਦੀ ਉਸ ਵਿਆਹ 'ਚੋਂ ਤੇਰੀ ਬੇਟੀ ਆ, ਤੈਨੂੰ ਪਤਾ ਉਹਦੇ ਹਾਲਾਤ ਕੀ ਨੇ ਅੱਜ? ਬੀਬੀ ਨਰਿੰਦਰ ਕੌਰ ਦੇ ਹਾਲਾਤ ਪਤਾ ਤੈਨੂੰ? ਚਵਲਾ, ਤੇਰੀ ਉਹ ਔਲਾਦ ਜਿਹੜੀ ਹੈ ਨਾ ਉਹ ਅੱਜ ਕਿਹੜੇ ਹਾਲਾਤਾਂ ਚੋਂ ਲੰਘਦੀ ਪਈ ਆ, ਜੇ ਤੈਨੂੰ ਪਤਾ ਹੋਵੇ ਤਾਂ ਡੁੱਬ ਕੇ ਮਰ ਜਾਵੇਂ ਚੋਰਾਂ ਵਾਲੀ। ਉਹਨਾਂ ਕਿਵੇਂ ਪਾਲੇ ਆ ਉਹ ਬੱਚੇ, ਨੱਕ ਡੋਬ ਕੇ ਮਰ ਜਾ, ਕਿਸੇ ਖੂਹ 'ਚ ਡਿੱਗ ਜਾ।
ਚੋਰਾਂ ਵਾਲੀ, ਤੇਰਾ ਕਿਰਦਾਰ ਇੰਨਾ ਕੁ ਨੀਚ ਆ, ਤੇਰੇ ਬਾਰੇ ਉਹ ਗੱਲਾਂ ਪਤਾ ਨੇ ਵੀ ਮੈਂ ਤੈਨੂੰ ਗੱਲ ਦੱਸਾਂ ਵੀ ਇੰਨੀਆਂ ਕੁ ਫੋਟੋਆਂ ਨੇ ਤੇਰੀਆਂ ਮੇਰੇ ਕੋਲੇ। ਤੂੰ ਉਹ ਇੱਕ ਦੇਵੀ ਜਿਹੜੀ ਇਹਨਾਂ ਦੀ ਆਰ ਐਸ ਐਸ ਵਾਲੀ ਜਿਹਨੂੰ ਏਅਰਪੋਰਟ ਤੇ ਲੈਣ ਜਾਂਦਾ ਹੁੰਦਾ ਸੀ ਜਾ ਜਾ ਕੇ, ਹਨਾ, ਉਹਦਾ ਵੀ ਪਾਈਏ ਫੋਟੋਆਂ ਤੇਰੀਆਂ। ਤੈਨੂੰ ਤਾਂ ਕਰਕੇ ਕਹਿੰਦਾ ਮੈਂ ਵੀ ਸ਼ਾਂਤ ਹੋ ਜਾ, ਨਹੀਂ ਤੇ ਸ਼ਾਂਤ ਕਰ ਦਿਆਂਗੇ। ਤੇ ਸੰਗਤ ਜੀ, ਅਖੀਰ ਦੇ ਵਿੱਚ ਮੇਰੇ ਤੇ ਆ ਚੋਰਾਂ ਵਾਲੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹੋ ਜਿਹੇ ਠੱਗਾਂ ਤੋਂ ਸੁਚੇਤ ਰਹੋ ਤੇ ਆਪਣੇ ਬੱਚਿਆਂ ਨੂੰ ਵੀ ਬਚਾਓ।